ਸ਼ੁਰੂਆਤ ਤਾਂ ਦੇਖ ਰਹੇ ਹਾਂ ਤੁਸੀਂ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ ਬਿਹਾਰ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਪੂਰੇ ਸਿਖਰ ਤੇ ਪਹੁੰਚ ਚੁੱਕਾ ਹੈ ਤੇ ਅੱਜ ਬਿਹਾਰ ਦੇ ਮੁਜ਼ਫਰਪੁਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ ਵੱਡੀ ਭੀੜ ਦੇਖਣ ਨੂੰ ਮਿਲੀ ਪ੍ਰਧਾਨ ਮੰਤਰੀ ਨੇ ਇਸ ਮੌਕੇ ਵਰਕਰਾਂ ਦਾ ਅਤੇ ਉੱਥੇ ਪਹੁੰਚਣ ਵਾਲੇ ਲੋਕਾਂ ਦਾ ਧੰਨਵਾਦ ਕੀਤਾ ਉਹਨਾਂ ਕਿਹਾ ਕਿ ਮੀਂਹ ਦੇ ਬਾਵਜੂਦ ਐਨੀ ਭੀੜ ਆਈ ਹੈ ਛੱਟ ਦੇ ਤਿਉਹਾਰ ਤੋਂ ਬਾਅਦ ਬਿਹਾਰ ਦੇ ਵਿੱਚ ਆਪਣੀ ਪਹਿਲੀ ਰੈਲੀ ਨੂੰ ਸੰਬੋਧਨ ਕਰਦੇ ਆ ਪ੍ਰਧਾਨ ਮੰਤਰੀ ਨੇ ਕਿਹਾ ਕਿ ਜਦੋਂ ਵੀ ਮੈਂ ਮੁਜ਼ੱਫਰਪੁਰ ਆਉਂਦਾ ਹਾਂ ਤਾਂ ਉੱਥੇ ਦੀ ਮਿਠਾਸ ਸਭ ਤੋਂ ਪਹਿਲਾਂ ਮੇਰਾ ਧਿਆਨ ਖਿੱਚਦੀ ਹੈ ਇੱਥੋਂ ਦੇ ਲੋਕਾਂ ਦੀ ਭਾਸ਼ਾ ਇੱਥੋਂ ਦੀਆਂ ਲੀਚੀਆਂ ਤੋਂ ਵੀ ਮਿੱਠੀ ਹੈ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਤੁਹਾਡਾ ਪਿਆਰ ਦੇਖ ਰਿਹਾ ਤੇ ਰੈਲੀ ਦੇ ਵਿੱਚ ਲਗਾਤਾਰ ਭੀੜ ਆ ਰਹੀ ਹੈ ਉਹਨਾਂ ਨੇ ਕਿਹਾ ਕਿ ਮੈਂ ਬਿਹਾਰ ਦੇ ਲੋਕਾਂ ਦਾ ਕਰਜ਼ਦਾਰ ਹਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਰੈਲੀ ਦੇ ਵਿੱਚ ਆਏ ਨੇ ਮੈਂ ਮਾਵਾਂ ਤੇ ਭੈਣਾਂ ਨੂੰ ਵੀ ਦੇਖ ਰਿਹਾ ਹਾਂ ਇਹ ਵੱਡੀ ਭੀੜ ਮੈਨੂੰ ਕਹਿ ਰਹੀ ਹੈ ਕਿ ਇੱਕ ਵਾਰੀ ਫੇਰ ਐਨਡੀਏ ਦੀ ਸਰਕਾਰ ਤੋਂ ਪ੍ਰਧਾਨ ਮੰਤਰੀ ਮੋਦੀ ਨੇ ਇੱਕ ਵਾਰੀ ਫੇਰ ਤੋਂ ਐਨਡੀਏ ਭਾਜਪੀ ਦੀ ਕੇਂਦਰ ਦੇ ਵਿੱਚ ਸਰਕਾਰ ਦੀ ਕੋਸ਼ਨਾ ਕੀਤੀ ਹੈ ਇਸ ਰੈਲੀ ਦੇ ਵਿੱਚ ਵੱਡੀ ਭੀੜ ਦੇਖਣ ਨੂੰ ਮਿਲੀ ਹੈ ਬਿਹਾਰ ਕੇ ਮੇਰੇ ਭਾਈ ਭੈਣੋ बिहार के मेरे मालिकों मैं आपका बहुत बड़ा कर्जदार हूं और यहां तो इतनी बड़ी संख्या में युवा आए हैं इधर में बहुत बड़ी मात्रा में माताएं बहनों का दर्शन कर रहा हूं ये विशाल जनसागर बता रहा है फिर एक बार एनडीए सरकार फिर एक बार फिर एक बार फिर एक बार, फिर एक बार, फिर एक बार बिहार में फिर से सुशासन सरकार साथियों छठ महापर्व के बाद ये मेरी पहली जनसभा है छठ महापर्व बिहार और देश का गौरव है देश और दुनिया में छठ महापर्व मनाया जाता है हम छठ के गीत सुनते हैं तो भाव विभोर हो उठते हैं छठी मैया की पूजा में मां की भक्ति है छठी मैया की पूजा में समता ममता और सामाजिक समरसता है छठी मैया की पूजा ये हमारी साझी विरासत का उत्सव भी है और इसलिए ਹਾਮਾਰੀ ਸਰਕਾਰ ਦਾ ਪ੍ਰਯਾਸ ਹੈ ਕਿ ਦੁਨੀਆ ਵੀ ਇਹ ਜਰਾ ਸੁੰਨਾ ਦੁਨੀਆ ਵੀ ਇਨ ਮੁੱਲਿਓਂ ਸੇ ਸਿੱਖੇ ਤੇ ਉਧਰ ਤਰਨ ਤਾਰਨ ਦੇ ਵਿੱਚ ਵੀ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਪੱਕਿਆ ਹੋਇਆ ਸਾਰੀਆਂ ਪ੍ਰਮੁੱਖ ਸਿਆਸੀ ਪਾਰਟੀਆਂ ਵੱਲੋਂ ਇਹਨਾਂ ਚੋਣਾਂ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਇਆ ਹੋਇਆ ਆਮ ਆਦਮੀ ਪਾਰਟੀ ਜੋ ਕਿ ਪੰਜਾਬ ਦੇ ਵਿੱਚ ਸੱਤਾ ਧਿਰ ਵੀ ਹੈ ਉਸ ਵੱਲੋਂ ਵੀ ਪੂਰਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਸ਼ਹਿਰੀ ਕਲਸੀ ਅਤੇ ਆਮ ਆਦਮੀ ਪਾਰਟੀ ਦੇ ਹੋਰ ਆਗੂਆਂ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਈ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਇਸ ਮੌਕੇ ਕੈਬਨਟ ਮੰਤਰੀ ਲਾਲਚੰਦ ਕਟਾਰੂ ਚੱਕਰੀ ਮੌਜੂਦ ਰਹੇ ਅੱਜ ਇਹਨਾਂ ਦੀ ਰਹਿਨ ਨਮਾਇਦ ਹੇਠ ਕਾਂਗਰਸ ਦੇ ਵਿੱਚੋਂ ਕਈ ਪਰਿਵਾਰ ਮੈਂ ਕਹਿ ਸਕਦਾ ਹਾਂ ਵੀ ਅਲਵਿਦਾ ਕਹਿ ਕੇ ਅੱਜ ਉਹ ਵੀ ਆਮ ਆਦਮੀ ਪਾਰਟੀ ਦੇ ਲੜ ਜਿਹੜਾ ਉਹ ਫੜਨ ਜਾ ਰਹੇ ਨੇ ਜਿਨ੍ਹਾਂ ਵਿੱਚੋਂ ਪਿੰਡੇ ਚੀਮਾ ਖੁਰਦ ਹੈ ਇੱਥੇ ਯੂਥ ਆਗੂ ਗੁਰਸਿਮਰਨ ਸਿੰਘ ਗੁਰਪ੍ਰੀਤ ਸਿੰਘ ਆਲਮਦੀਪ ਸਿੰਘ ਮਨਦੀਪ ਸਿੰਘ ਨੰਦਲਾਲ ਮੇਜਰ ਸਿੰਘ ਫਰਮਾਨਦੀ ਇਹ ਸਾਡੇ ਰঞ্জੇਤ ਸਿੰਘ ਬਾਠੋਣੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਇਹਨਾਂ ਦੀ ਬਦਲ ਅੱਜ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ ਕਿਉਂਕਿ ਮੈਂ ਦੱਸਣਾ ਚਾਹੁੰਨਾ ਵੀ ਇਹ ਆਮ ਆਦਮੀ ਪਾਰਟੀ ਹੈ ਸਾਡੀ ਪਾਰਟੀ ਹੈ ਇਹਦੇ ਵਿੱਚ ਕੋਈ ਸ਼ਫਾਰਸ਼ ਨਹੀਂ ਚੱਲਦੀ ਜਿਹੜਾ ਬੰਦਾ ਆ ਕੇ ਆਪਣੀ ਇਮਾਨਦਾਰੀ ਤੇ ਵਫਾਦਾਰੀ ਨਾਲ ਕੰਮ ਕਰਦਾ ਉਹਨੂੰ ਪਾਰਟੀ ਤੋਂ ਵੀ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ ਪਾਰਟੀ ਆਪ ਜੋ ਦਾ ਬੰਦਾ ਮਾਨ ਸਤਕਾਰ ਹੈ ਉਹ ਆਪ ਦਿੰਦੀ ਆ ਹੁਣ ਮੈਂ ਬਾਠ ਦੀ ਗੱਲ ਇਸ ਕਰਕੇ ਕਰ ਰਿਹਾ ਸੀ ਰঞ্জੀਤ ਬਾਠ ਦੀ ਇਹ ਆਮ ਕਰ ਚੋਠਿਆ ਕਦੀ ਇਹਨੇ ਵੀ ਨਹੀਂ ਸੀ ਸੋਚਿਆ ਜਿਨੇ ਕਦੀ ਪਿੰਡ ਦੀ ਮੈਮਰੀ ਨਾਲ ਸੋਚੀ ਹੋਵੇ ਤੇ ਜਿੰਨੂੰ ਦਿਨ ਚੜਦੇ ਨੂੰ ਜਦੋਂ ਅਨਾਉਂਸਮੈਂਟ ਹੁੰਦੀ ਆ ਵੀ ਇਹ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਗਿਆ ਇਹ ਫਿਰ ਆਮ ਆਦਮੀ ਪਾਰਟੀ ਚ ਹੀ ਹੋ ਸਕਦਾ ਸੋ ਇਹੋ ਮਿਹਨਤ ਆ ਇਹਨਾਂ ਦੀ ਜਿਹੜੀ ਇਹਨਾਂ ਨੂੰ ਇੱਥੋਂ ਤੱਕ ਲੈ ਕੇ ਆਈ ਆ ਅੱਗੋਂ ਵੀ ਜਿਹੜੇ ਜਿਹੜੇ ਪਾਰਟੀ ਦੇ ਵਰਕਰ ਸਹਿਬਾਨ ਸਾਡੇ ਮਿਹਨਤ ਕਰ ਰਹੇ ਨੇ ਪਾਰਟੀ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦੀ ਆ ਜਿ ਤਰ੍ਹਾਂ ਹੁਣ ਨਵੇਂ ਨੌਜਵਾਨ ਆਏ ਨੇ ਸਾਡੇ ਇਹਨਾਂ ਨੂੰ ਵੀ ਇਹੋ ਬੇਨਤੀ ਐ ਵੀ ਆ ਕੇ ਤਗੜੇ ਹੋ ਕੇ ਆਪਣੀ ਮਿਹਨਤ ਕਰੋ ਕਿਸੇ ਨੂੰ ਕਿਸੇ ਦੀ ਕੋਈ ਸ਼ਫਾਰਿਸ਼ ਪਾਉਣ ਦੀ ਲੋੜ ਨਹੀਂ ਤੁਹਾਡੇ ਕੀਤੇ ਹੋਏ ਕੰਮ ਤੁਹਾਡੀ ਕੀਤੀ ਹੋਈ ਮਿਹਨਤ ਜਿਹੜੀ ਆ ਉਹ ਰੰਗ ਲੈ ਕੇ ਆਉਗੀ ਸੋ ਚੋਣਾਂ ਦਾ ਅਖਾੜਾ ਭਖਿਆ ਔਰ ਆਮ ਆਦਮੀ ਪਾਰਟੀ ਇੱਕ ਚੀਜ਼ ਤੁਹਾਡੇ ਸਾਹਮਣੇ ਕਲੀਅਰ ਹੈ ਔਰ ਇਹਦਾ ਨਤੀਜਾ ਵੀ ਜਿਹੜਾ ਮੈਂ ਕਹਿ ਸਕਦਾ ਆਪ ਜੀ ਦੇ ਸਾਹਮਣੇ ਕਲੀਅਰ ਹੁੰਦਾ ਹੋਇਆ ਨਜ਼ਰ ਆ ਰਿਹਾ ਦਿਨ-ਪ੍ਰਤੀ ਦਿਨ ਰੋਜ਼ਾਨਾ ਕਈ ਪਰਿਵਾਰ ਦਿਲੀ ਦੇ ਡੇਲੀ ਕੋਈ ਪ੍ਰਧਾਨ ਕੋਈ ਪਿੰਡਾਂ ਦੇ ਸਰਪੰਚ ਹਰ ਬੰਦਾ ਉਹਦੀ ਪਸੰਦ ਕੀ ਬਣਿਆ ਹੋਇਆ ਆਮ ਆਦਮੀ ਪਾਰਟੀ ਕਿਉਂਕਿ ਆਮ ਆਦਮੀ ਪਾਰਟੀ ਕੀਤੇ ਹੋਏ ਕੰਮਾਂ ਤੇ ਵਿਹਾਰ ਤੇ ਗਰਾਊਂਡ ਦੇ ਵਿੱਚ ਲੋਕਾਂ 'ਚ ਵਿਚਰ ਰਹੀ ਆ ਔਰ ਉਹ ਜਦੋਂ ਆਪਣਾ ਪ੍ਰਚਾਰ ਜਾਂ ਕੀਤੇ ਹੋਏ ਕੰਮ ਲੋਕਾਂ 'ਚ ਲੈ ਕੇ ਜਾਂਦੇ ਆ ਤੇ ਵਾਕਿਆ ਹੀ ਲੋਕਾਂ ਦਾ ਮਨ ਬਣਦਾ ਹੈ ਔਰ ਲੋਕ ਸੋਚਦੇ ਨੇ ਵੀ ਜੇ ਪਹਿਲੀਆਂ ਸਰਕਾਰਾਂ ਵੀ ਰਹੀਆਂ ਨੇ ਜੇ ਕੰਮ ਕੀਤਾ ਤੇ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਕੀਤਾ ਔਰ ਇੱਥੇ ਅਕਸਰ ਬੜਾ ਕੁਝ ਸੁਣਨ ਨੂੰ ਮਿਲ ਰਿਹਾ ਸੀ ਕੋਈ ਕਹਿੰਦਾ ਜੀ ਸਾਨੂੰ ਫੋਨ ਤੇ ਧਮਕੀਆਂ ਆ ਰਹੀਆਂ ਨੇ ਕੋਈ ਕਹਿੰਦੇ ਜੀ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਮੈਂ ਇੱਕੋ ਗੱਲ ਕਹਾਂ ਜੇ ਚੰਗੇ ਕੰਮ ਕੀਤੇ ਹੁਣ ਫਿਰ ਧਮਕੀਆਂ ਜਾਂ ਡਰਾਉਣ ਦੀ ਲੋੜ ਨਹੀਂ ਪੈਂਦੀ ਲੋਕ ਆਪ ਵੋਟਾਂ ਪਾਉਂਦੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ ਪੰਜਾਬ ਪੁਲਿਸ ਵੱਲੋਂ 242ਵੇਂ ਦਿਨ ਦੇ ਡਾਟਾ ਜਾਰੀ ਕੀਤੇ ਗਏ ਨੇ ਅੰਕੜੇ ਜਾਰੀ ਕੀਤੇ ਗਏ ਨੇ ਪੰਜਾਬ ਪੁਲਿਸ ਦੇ ਮੁਤਾਬਕ 242ਵੇਂ ਦਿਨ ਪੰਜਾਬ ਪੁਲਿਸ ਨੇ 358 ਜਗ੍ਹਾ ਤੇ ਛਾਪੇਮਾਰੀ ਕੀਤੀ ਜਿਸ ਦੇ ਵਿੱਚ ਸੂਬੇ ਭਾਰ ਦੇ ਵਿੱਚੋਂ 71 ਐਫ ਆਈ ਆਰ ਦਰਜ ਕਰਕੇ 87 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਦੇ ਨਾਲ ਹੀ 242 ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ 34511 ਹੋ ਗਈ ਹੈ ਨਸ਼ਾ ਤਸਕਰਾਂ ਦੇ ਕਬਜ਼ੇ ਦੇ ਵਿੱਚੋਂ 2.4 ਕਿਲੋਗ੍ਰਾਮ ਹੈਰੋਇਨ 1.8 ਕਿਲੋ ਅਫੀਮ 31 ਕਿਲੋ ਪੁੱਕੀ 2120 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ ਇਸ ਦੌਰਾਨ ਲਗਾਤਾਰ 72 ਗੈਜਟੇਡ ਅਧਿਕਾਰੀਆਂ ਦੀ ਨਿਗਰਾਨੀ ਦੇ ਵਿੱਚ 1000 ਤੋਂ ਵੱਧ ਪੁਲਿਸ ਮੁਲਾਜ਼ਮਾਂ ਦੀਆਂ 100 ਤੋਂ 20 ਵੱਧ ਟੀਮਾਂ ਨੇ ਸੂਬੇ ਪਾਰ ਦੇ ਵਿੱਚ 358 ਜਗ੍ਹਾ ਤੇ ਛਾਪੇਮਾਰੀ ਕੀਤੀ ਹੈ ਤੇ ਦਿਨ ਭਰ ਚੱਲੇ ਇਸ ਆਪਰੇਸ਼ਨ ਦੇ ਦੌਰਾਨ ਪੁਲਿਸ ਟੀਮਾਂ ਨੇ 355 ਸ਼ੱਕੀ ਵਿਅਕਤੀਆਂ ਦੀ ਜਾਂਚ ਕੀਤੀ ਹੈ ਤੇ ਨਾਲ ਹੀ 38 ਵਿਅਕਤੀਆਂ ਨੂੰ ਨਸ਼ਾ ਛੱਡਣ ਦੇ ਮੋੜ 'ਤੇਵੇਂ ਕੇਂਦਰ ਦੇ ਲਈ ਇਲਾਜ ਦੇ ਲਈ ਭੇਜਿਆ ਗਿਆ ਤੁਹਾਨੂੰ ਦੱਸ ਦਈਏ ਪੰਜਾਬ ਪੁਲਿਸ ਲਗਾਤਾਰ ਰੋਜ਼ਾਨਾ ਹੀ ਨਸ਼ੇ ਦੇ ਖਿਲਾਫ ਲੜਾਈ ਲੜ ਰਹੀ ਹੈ ਤੇ ਲਗਾਤਾਰ ਯੁੱਧ ਨਸ਼ਾ ਵਿਰੁੱਧ ਆਪਰੇਸ਼ਨ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮਾ ਪੰਜਾਬ ਪੁਲਿਸ ਦੀ ਪੰਜਾਬ ਸਰਕਾਰ ਦੀ ਇਹ ਲਗਾਤਾਰ ਪੰਜਾਬ ਦੇ ਪਿੰਡ ਪਿੰਡ ਸ਼ਹਿਰ ਸ਼ਹਿਰ ਚੱਲ ਰਹੀ ਹੈ ਜਿਸ ਦੇ ਵਿੱਚ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲ ਰਹੀ ਹੈ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਰੋਜ਼ਾਨਾ ਹੀ ਨਸ਼ੇ ਬਰਾਮਦ ਕੀਤੇ ਜਾ ਰਹੇ ਨੇ ਰੋਜ਼ਾਨਾ ਹੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਐਫ ਆਈ ਆਰ ਦਰਜ ਕੀਤੀਆਂ ਜਾ ਰਹੀਆਂ ਨੇ ਅਤੇ ਵੱਡੇ ਪੱਧਰ ਤੇ ਨਸ਼ੇ ਦੇ ਖਿਲਾਫ ਸ਼ਾਪੇਮਾਰੀ ਦੀ ਮੁਹਿੰਮ ਲਗਾਤਾਰ ਜਾਰੀ ਹੈ ਮੌਸਮ ਦੇ ਵਿੱਚ ਤਬਦੀਲੀ ਨੂੰ ਦੇਖਦਿਆਂ ਤੇ ਵਿਦਿਆਰਥੀਆਂ ਦੀ ਸਿਹਤ ਅਤੇ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਸਾਰੇ ਸਕੂਲਾਂ ਦੇ ਸਮੇਂ ਦੇ ਵਿੱਚ ਬਦਲਾਅ ਕੀਤਾ ਗਿਆ ਜਾਣਕਾਰੀ ਦੇ ਮੁਤਾਬਕ ਸਕੂਲਾਂ ਦਾ ਸਮਾਂ ਬਦਲਣ ਸੰਬੰਧੀ ਪੰਜਾਬ ਸਰਕਾਰ ਵੱਲੋਂ ਹੁਕਮ 1 ਨਵੰਬਰ ਤੋਂ ਯਾਨੀ ਕਿ ਭਲਕੇ ਤੋਂ ਲਾਗੂ ਹੋਣਗੇ ਸਰਕਾਰ ਦੇ ਨਵੇਂ ਹੁਕਮਾਂ ਦੇ ਮੁਤਾਬਕ ਪ੍ਰਾਇਮਰੀ ਸਕੂਲ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਲੱਗਣਗੇ ਮਿਡਲ ਤੇ ਸੀਨੀਅਰ ਸੈਕੰਡਰੀ ਸਕੂਲਾਂ ਦੀਆਂ ਕਲਾਸਾਂ ਵੀ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ 20 ਮਿੰਟ ਤੱਕ ਲੱਗਣਗੀਆਂ ਜਾਣਕਾਰੀ ਦੇ ਮੁਤਾਬਕ ਇਹ ਹੁਕਮ 20 ਫਰਵਰੀ 2026 ਤੱਕ ਲਾਗੂ ਰਹਿਣਗੇ ਸੋ ਠੰਡ ਦੇ ਵਧਣ ਦੇ ਨਾਲ ਅਤੇ ਮੌਸਮ ਦੇ ਵਿੱਚ ਮੌਸਮ ਦੇ ਲਿਹਾਜ਼ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਤੇ ਸਕੂਲ ਪੰਜਾਬ ਦੇ ਸਾਰੇ ਸਕੂਲ ਸਰਕਾਰੀ ਸਕੂਲ ਹੈ ਜਿਹੜੇ ਭਲਕੇ ਤੋਂ ਸਵੇਰੇ 9 ਵਜੇ ਲੱਗਿਆ ਕਰਨਗੇ ਮੌਜੂਦਾ ਸਮੇਂ ਵਿੱਚ ਵੱਖ-ਵੱਖਰੇ ਸਮੇਂ ਤੇ ਸਕੂਲ ਲੱਗ ਰਹੇ ਨੇ ਤਕਰੀਬਨ ਸਵਾ 8 ਵਜੇ ਤੋਂ ਲੈ ਕੇ 8:30 ਵਜੇ ਤੱਕ ਪੰਜਾਬ ਦੇ ਵਿੱਚ ਸਕੂਲ ਲੱਗ ਰਹੇ ਨੇ ਤੇ ਹੁਣ ਸਕੂਲ ਲੱਗਣ ਦੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੋ 9 ਵਜੇ ਸਕੂਲ ਲੱਗਿਆ ਕਰਨਗੇ 9 ਤੋਂ ਲੈ ਕੇ 3 ਵਜੇ ਤੱਕ ਪ੍ਰਾਇਮਰੀ ਸਕੂਲ ਅਤੇ 9 ਤੋਂ ਲੈ ਕੇ 3:20 ਤੱਕ ਮਿਡਲ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੀਆਂ ਕਲਾਸਾਂ ਲੱਗਿਆ ਕਰਨਗੀਆਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਦੌਰਾਨ ਹੋਏ ਭਾਰੀ ਆਰਥਿਕ ਨੁਕਸਾਨ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਪੰਜਾਬ ਦੇ ਦੌਰੇ ਤੇ ਆਏ ਸਨ ਤੇ ਦੌਰੇ ਦੌਰਾਨ ਉਹਨਾਂ ਨੇ ਪੰਜਾਬ ਨੂੰ ਆਰਥਿਕ ਪੈਕੇਜ ਦੇਣ ਦਾ ਐਲਾਨ ਕੀਤਾ ਸੀ ਇਸੇ ਤੇ ਆਮ ਆਦਮੀ ਪਾਰਟੀ ਦੇ ਆਗੂ ਨੀਲਗਰਗ ਵੱਲੋਂ ਪ੍ਰतिकਰਮ ਜ਼ਾਹਰ ਕੀਤਾ ਗਿਆ ਹੈ ਨੀਲਗਰਗ ਨੇ ਕੇਂਦਰ ਸਰਕਾਰ ਉੱਤੇ ਸਿਆਸੀ ਨਿਸ਼ਾਨਾ ਸਾਧਦਿਆਂ ਕਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਐਲਾਨੇ ਗਏ ਪੈਕੇਜ ਨੂੰ ਕਾਫੀ ਸਮਾਂ ਹੋ ਚੁੱਕਿਆ ਪੰਜਾਬ ਸਰਕਾਰ ਨੇ ਵਾਧੂ ਪੈਕੇਜ ਦੀ ਮੰਗ ਕੀਤੀ ਸੀ ਪਰ ਕੇਂਦਰ ਸਰਕਾਰ ਨੇ ਜੋ ਪੈਕੇਜ ਖੁਦ ਐਲਾਨਿਆ ਸੀ ਉਹ ਵੀ ਹਾਲੇ ਤੱਕ ਪੰਜਾਬ ਨੂੰ ਨਹੀਂ ਮਿਲਿਆ ਅੱਜ ਪੂਰੇ 50 ਦਿਨ ਹੋ ਗਏ ਆ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭयंकर ਤਬਾਹੀ ਹੋਈ ਹੈ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਲੱਖਾਂ ਏਕੜ ਫਸਲ ਤਬਾਹ ਹੋਈ ਹੈ ਪਸ਼ੂਧਾਨ ਦਾ ਨੁਕਸਾਨ ਹੋਇਆ ਹੈ ਛੜਕਾਂ ਦਾ ਨੁਕਸਾਨ ਹੋਇਆ ਹੈ ਘਰਾਂ ਦਾ ਨੁਕਸਾਨ ਹੋਇਆ ਹੈ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਉੱਠ ਦੇ ਮੂੰਹ ਚ ਜੀਰੇ ਵਾਲੀ ਗੱਲ ਹੈ ਖੈਰ ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਪੜਾ ਕੇ ਪੇਸ਼ ਉਸ ਤੋਂ ਬਾਅਦ ਦਰਜਨਾ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਕੁਦਰਤੀ ਕਰੋਪੀ ਕਾਰਨ ਇਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਇੱਕ ਮਹੀਨਾ ਹੋ ਗਿਆ ਮੋਦੀ ਸਾਹਿਬ ਨੇ ਉਹ 13000 ਕਰੋੜ ਰੁਪਏ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ ਉਹ ਤਾਂ ਕੀ ਦੇਣਾ ਸੀ ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਹਤ ਪੈਕੇਜ ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ ਮੈਂ ਤਾਂ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਨਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਉਹ ਪੰਜਾਬੀ ਨੇ ਇਹ ਉਹ ਪੰਜਾਬ ਹੈ ਜਿਸ ਨੇ ਹਮੇਸ਼ਾ ਪੇਸ਼ਤਾ ਸਾਥ ਦਿੱਤਾ ਹੈ ਚਾਹੇ ਸਰਹੱਦਾਂ ਦੀ ਗੱਲ ਹੋਵੇ ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਦੀ ਹੈ ਤੇ ਚਾਹੇ ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ ਰਾਹਤ ਪੈਕੇਜ ਦੀ ਗੱਲ ਆਉਂਦੀ ਹੈ ਤਨ ਨਰਾਸ਼ਈ ਲੱਗ ਰਹੀ ਹੈਗੀ ਹੈ ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਦਾ ਟੋਕਨ ਬਣੀ ਹੈ ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹਣਾ ਹਾਂ ਜਾਖੜ ਸਾਹਿਬ 50 ਦਿਨ ਹੋ ਗਏ ਉਹ ਪੈਸਾ ਕਿੱਥੇ ਹੈ ਉਹ ਪੈਸਾ ਕਦੋਂ ਆਏਗਾ ਕਿ ਇਹ ਜੁਮਲਾ ਹੋ ਕਿਤਾ ਨਹੀਂ ਰਹੇਗਾ ਤੇ 13000 ਕਰੋੜ ਰੁਪਏ ਦਾ ਜਿਹੜਾ ਜਾਇਜ਼ਾ ਲੈ ਕੇ ਪੂਰਾ ਹਿਸਾਬ ਦਾ ਬਣਾ ਕੇ ਮੋਰੰਡਮ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜਿਆ ਉਹ ਕਦੋਂ ਆਏਗਾ ਮੈਂ ਜਰੂਰ ਯਾਨੀ ਕਿ ਉਮੀਦ ਕਰਦਾ ਕਿ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਮੁੱਦੇ ਤੇ ਰਾਜਨੀਤੀ ਨਾ ਕਰੇ ਕਿਉਂਕਿ ਮੁੱਦਾ ਰਾਜਨੀਤੀ ਦਾ ਨਹੀਂ ਹੈ ਮੁੱਦਾ ਇਨਸਾਫ ਦਾ ਹੈਗਾ ਬਲਕਿ ਸਥਿਤੀ ਸਪਸ਼ਟ ਕਰੇ ਕਿ ਇਸ ਮੁੱਦੇ ਦੇ ਉੱਤੇ ਉਹ ਪੰਜਾਬ ਦੇ ਨਾਲ ਨੇ ਜਾਂ ਜਿਹੜਾ ਬੇਰੁਖੀ ਦਾ ਅਹਿਸਾਸ ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਦਿਵਾ ਰਿਹਾ ਉਹਦੇ ਨਾਲ ਤੁਹਾਨੂੰ ਦੱਖਣੀ ਕੋਰੀਆ ਦੀ ਰਾਜਸਤਾਨੀ ਸਿਓਲ ਦੇ ਵਿੱਚ ਅਮਰੀਕਾ ਤੇ ਚੀਨ ਦਾ ਵਪਾਰ ਸਮਝੌਤਾ ਹੋਇਆ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਚੀਨ ਦੇ ਨਾਲ ਵਪਾਰ ਸਮਝੌਤਾ ਅੰਤਿਮ ਰੂਪ ਲੈ ਗਿਆ ਹੈ ਇਸ ਤੇ ਹੁਣ ਦਸਤਖਤ ਹੋਣੇ ਬਾਕੀ ਨੇ ਟਰੰਪ ਨੇ ਦੱਖਣੀ ਕੋਰੀਆ ਤੋਂ ਅਮਰੀਕਾ ਜਾਂਦੇ ਹੋਏ ਇੱਕ ਜਹਾਜ਼ ਦੇ ਵਿੱਚ ਪੱਤਰਕਾਰ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਏ ਚੀਨ ਤੇ 10 ਫੀਸਡ ਟੈਰਫ ਘਟਾ ਦਿੱਤਾ ਹੈ ਬਦਲੇ ਦੇ ਵਿੱਚ ਚੀਨੀ ਰਾਸ਼ਟਰਪਤੀ ਸੀ ਜਿੰਗਪਿੰਗ ਅਮਰੀਕਾ ਤੋਂ ਸੋਇਆਬੀਨ ਦੀ ਵੱਡੀ ਖਰੀਦ ਦੇ ਲਈ ਸਹਿਮਤ ਹੋ ਗਏ। ਟਰੰਪ ਨੇ ਦੱਸਿਆ ਕਿ ਫੈਂਡਨਿਲ ਕਾਰਨ ਚੀਨ ਤੇ 20 ਫੀਸਡ ਦੀ ਟੈਰਫ ਲਗਾਇਆ ਗਿਆ ਸੀ ਜੋ ਕਿ ਬਹੁਤ ਜ਼ਿਆਦਾ ਸੀ ਪਰ ਮੈਂ ਹੁਣ ਇਸ ਨੂੰ 10 ਫੀਸਡ ਘਟਾ ਦਿੱਤਾ ਹੈ ਤੇ ਤੁਰੰਤ ਲਾਗੂ ਹੋ ਜਾਵੇਗਾ। ਦੋਵੇਂ ਆਗੂ ਦੱਖਣੀ ਕੋਰੀਆ ਦੇ ਬੁਸਾਨ ਦੇ ਵਿੱਚ ਕੁਝ ਸਮੇਂ ਦੇ ਲਈ ਮਿਲੇ ਨੇ ਪਰ ਜੇ ਵਿਆਂ ਦੇ ਕਾਰਨ ਇਹ ਮੁਲਾਕਾਤ ਬੁਸਾਨ ਹਵਾਈ ਅੱਡੇ ਤੇ ਹੋਈ ਹੈ 트럼ਪ ਤੇ ਜੀ ਚਿੰਪਿੰਗ 6 ਸਾਲਾਂ ਬਾਅਦ ਮਿਲੇ ਨੇ ਆਖਰੀ ਵਾਰ ਉਹਨਾਂ ਦੀ ਮੁਲਾਕਾਤ 2019 ਦੇ ਵਿੱਚ ਹੋਈ ਸੀ ਵੀਰਵਾਰ ਦੀ ਮੀਟਿੰਗ ਤੋਂ ਪਹਿਲਾਂ 트럼ਪ ਨੇ ਕਿਹਾ ਹੈ ਕਿ ਚੀਨ ਨਾਲ ਵਪਾਰ ਸਮਝੌਤੇ ਤੇ ਦਸਤਕਤ ਕੀਤੇ ਜਾ ਸਕਦੇ ਨੇ ਮੀਟਿੰਗ ਦੌਰਾਨ 트럼ਪ ਤੇ ਜੀ ਚਿੰਪਿੰਗ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਹੋਏ ਸਵਾਗਤ ਕਰਦੇ ਹੋਏ ਨਜ਼ਰ ਆਏ ਨੇ ਮੀਟਿੰਗ ਦੌਰਾਨ 트럼ਪ ਨੇ ਕਿਹਾ ਹੈ ਕਿ ਉਨ੍ਹਾਂ ਨੂੰ ਕੋਈ ਸ਼ੱਕ ਨਹੀਂ ਹੈ ਕਿ ਉਨ੍ਹਾਂ ਦੀ ਮੀਟਿੰਗ ਬਹੁਤ ਸਫਲ ਸਾਬਤ ਹੋਵੇਗੀ। 트럼ਪ ਨੇ ਇਹ ਵੀ ਕਿਹਾ ਕਿ ਉਹ April 2026 ਦੇ ਵਿੱਚ ਚੀਨ ਦਾ ਦੌਰਾ ਕਰਨਗੇ। ਉਸ ਤੋਂ ਬਾਅਦ Xi Jinping ਵੀ ਅਮਰੀਕਾ ਦਾ ਦੌਰਾ ਕਰਨਗੇ। ਉਨ੍ਹਾਂ ਕਿਹਾ ਹੈ ਕਿ ਇਹ ਮੀਟਿੰਗ ਕਿਤੇ ਵੀ ਹੋ ਸਕਦੀ ਹੈ ਜਿਸ ਵਿੱਚ Florida, Palm Beach ਜਾਂ Washington DC ਸ਼ਾਮਲ ਨੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਬਹੁਤ-ਬਹੁਤ ਧੰਨਵਾਦ।